ਪਹਿਲਾਂ ਕਿੰਨੇ ਸੈੱਟ ਗਏ ਨੇ?
ਸਾਡੇ ਵੀਰੇ ਚਾਰ ਪਹਿਲਾਂ।
ਠੀਕ ਆ ਬਾਈ ਜੀ, ਕਿਵੇਂ ਚੱਲਦੇ ਆ?
ਹਾਂ, ਪੰਜ ਬਾਈ ਪੂਰਾ ਘੈਂਟ।
ਰਿਪੇਅਰ ਪੂਰ ਕਿੰਨੀ ਕੁ ਆਈ ਆ?
ਨਹੀਂ ਬਾਈ, ਨਾ ਬਾਈ, ਕੋਈ ਕੰਪਲੀਟ ਨਹੀਂ ਹਾਲ ਤੱਕ।
ਕੋਈ ਰਿਪੇਅਰ ਨਹੀਂ? ਠੀਕ ਹੈ ਬਾਈ ਜੀ। ਹਾਂਜੀ ਦੋਸਤੋ, ਬਰਨਾਲਾ ਏਰੀਏ ਦੇ ਵਿੱਚ ਪੰਜਵਾਂ ਸੈੱਟ ਜਾ ਰਿਹਾ ਹੈਗਾ ਤੇ ਬਾਈ ਨਾਲ ਵੀ ਕਰਾਵਾਂਗੇ ਤੁਹਾਡੀ ਗੱਲਬਾਤ, ਸੈੱਟ ਬਾਰੇ ਦੱਸ ਦਿਓ ਤੁਹਾਨੂੰ। ਸੋਲਾਂ ਇੰਚੀ ਦੋ ਬੇਸਾਂ ਲੱਗੀਆਂ ਹੋਈਆਂ, ਨੌ ਸਪੀਕਰ ਛੇ ਇੰਚੀ ਹੈ। ਬੈਕ ਸਾਈਡ ਆਪਾਂ ਫਰੇਮ ਲਾ ਕੇ ਦਿੱਤਾ, ਹਾਫ ਫਰੇਮ, ਤੇ ਬਾਕੀ ਆਪਾਂ ਟਰੈਕਟਰ ਦੇ ਮੁਤਾਬਕ ਬਾਈ ਨੂੰ ਫਿਟਿੰਗ ਬਣਾ ਕੇ ਦਿੱਤੀ ਹੈਗੀ। ਲੇਜ਼ਰ ਪੱਤੀਆਂ ਲੱਗੀਆਂ ਹੋਈਆਂ ਨੇ ਤੇ ਮੋਨੋ ਦਾ ਟੂਲ, ਮੋਨੋ ਦੀ ਪੱਤੀਆਂ ਤੇ ਜੈਨੀਓ ਜੀ ਫਿਟਿੰਗ ਬਣਾ ਕੇ ਦਿੱਤੀ ਆ। ਅੱਠ ਵਾਲਾ ਮੋਨੋ ਹੈ, ਸੋਲਾਂ ਜੀ ਬੀ ਦੀ ਪੈਨ ਡਰਾਈਵ, ਛੇ ਮਹੀਨਿਆਂ ਦੀ ਵਾਰੰਟੀ ਦਿੱਤੀ ਆ ਬਾਈ ਨੂੰ। ਤੇ ਕਰਦੇ ਆ ਬਾਈ ਨਾਲ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਸੁਖਜੀਤ ਸਿੰਘ ਜੀ।
ਪਿੰਡ ਬਾਈ ਜੀ?
ਪਿੰਡ ਮਾਸੀ ਕੇ, ਜ਼ਿਲ੍ਹਾ ਮੋਗਾ ਜੀ।
ਠੀਕ ਆ ਬਾਈ ਜੀ, ਕਿਵੇਂ ਲੱਗਿਆ ਬਾਈ ਸੈੱਟ?
ਬਹੁਤ ਵਧੀਆ ਲੱਗਿਆ ਵੀਰੇ।
ਫਿਟਿੰਗ ਤੇ ਬਾਜ ਬੇਸ ਕਿਵੇਂ ਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ।
ਠੀਕ ਆ ਬਾਈ ਜੀ, ਤੇ ਬਾਈ ਨੂੰ ਪੁੱਛਦੇ ਨੇ ਬਾਈ, ਸੋਨੂੰ ਬਾਈ ਕਿਵੇਂ ਲੱਗਿਆ?
ਸਾਨੂੰ ਬਾਈ ਘੈਂਟ ਲੱਗਿਆ ਪੂਰਾ, ਸਿਰੇ ਲੱਗਿਆ ਹੁੰਦਾ ਬਾਈ।
ਠੀਕ ਆ ਬਾਈ, ਠੀਕ ਆ ਬਾਈ ਜੀ।
ਹਾਂ ਬਾਈ।
ਤੇ ਬਾਈ ਜੀ ਤੁਹਾਡੇ ਪਹਿਲਾਂ ਕਿੰਨੇ ਸੈੱਟ ਗਏ ਨੇ?
ਸਾਡੇ ਵੀਰੇ ਚਾਰ ਪਹਿਲਾਂ।
ਠੀਕ ਆ ਬਾਈ ਜੀ, ਕਿਵੇਂ ਚੱਲਦੇ ਆ?
ਹਾਂ, ਪੰਜ ਬਾਈ ਪੂਰਾ ਘੈਂਟ।
ਠੀਕ ਆ ਬਾਈ। ਹੋਰ ਮੈਨੂੰ ਤਾਂ ਲੱਗਦਾ ਤੁਹਾਡਾ ਕੰਪਿਊਟਰ ਕਿਰਾਏ ਦਾ ਕੰਮ ਆ ਨਾ, ਤੇ ਉਹ ਤਾਂ ਫਿਰ ਦਿਨ ਰਾਤ ਹੀ ਹਨਾ?
ਹਾਂ ਵੀਰੇ, ਹਾਂ। ਹਾਂ ਬਾਈ, ਦਿਨ ਰਾਤ। ਇਹਦਾ ਵੀ ਟਰੈਕਟਰ ਬੰਦ ਕਰ, ਡੈਕ ਨਹੀਂ ਕਦੇ ਬੰਦ ਕੀਤਾ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਠੀਕ ਹੈ।
ਇਹ ਸੱਚ ਵੀ ਨਹੀਂ ਬੰਦ ਕਰਕੇ ਦੇਖਿਆ।
ਰਿਪੇਅਰ ਪੂਰ ਕਿੰਨੀ ਕੁ ਆਈ ਹੈ?
ਨਹੀਂ ਬਾਈ, ਨਾ ਬਾਈ, ਕੋਈ ਕੰਪਲੀਟ ਨਹੀਂ ਹਾਲ ਤੱਕ।
ਕੋਈ ਰਿਪੇਅਰ ਨਹੀਂ? ਠੀਕ ਹੈ ਬਾਈ ਜੀ। ਸੋਨੂੰ ਬਾਈ ਕਿਵੇਂ ਲੱਗਿਆ?
ਵਧੀਆ ਕੁਆਲਿਟੀ ਵੀ, ਬੇਸ ਵੀ ਬਹੁਤ ਆ, ਆਵਾਜ਼ ਵੀ ਬਹੁਤ ਹੈ।
ਠੀਕ ਆ ਬਾਈ ਜੀ।
ਹਾਂਜੀ।
ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸੈੱਟ ਲਵਾਉਣਾ ਚਾਹੁੰਦੇ ਹੋ ਦੋਸਤੋ, ਜਿਹੜਾ ਲਾਈਫ ਟਾਈਮ ਲੰਬਾ ਚੱਲੇ ਹਨਾ, ਆਪਣੇ ਨਾਲ ਇੱਕ ਵਾਰੀ ਕਨੈਕਟ ਜ਼ਰੂਰ ਕਰਿਓ। ਧੰਨਵਾਦ।